ਡੰਡਾ ਫੜ ਕੇ ਲਿਆ ਪੁੱਤ ਉਥੋਂ, ਡੰਡਾ ਫੜ ਕੇ ਲਿਆ ਉਧਰੋਂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਦੋ ਤੋਂ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੇ ਦੋ ਤਿੰਨ ਗਾਵਾਂ ਵੀ ਤੁਹਾਨੂੰ ਦਿਖਾਉਣੀਆਂ, ਤੇ ਇਹਨਾਂ ਵਿੱਚੋਂ ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਇੱਕ ਆਹ ਬੂਰੀ ਮੱਝ ਜਿਹੜੀ ਅਜੇ ਸੂਣ ਹੀ ਦਈ ਆ, ਬਸ ਤਿਆਰੀ 'ਚ ਹੀ ਆ ਪੂਰੀ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕਿ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਜੋ ਵੀ ਆ ਆਪਣਾ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਅਜੇ ਵਾਹਵਾ ਰੌਣਕ ਲਾਤੀ ਜੀ।
ਹਾਂਜੀ, ਮੱਝਾਂ ਕੋਲ ਪਹਿਲਾਂ ਵੀ ਦੋ ਦਿਨ ਕੱਲ੍ਹ ਹੈਗੀਆਂ ਦੇ ਛੱਡੀਆਂ ਆ, ਵਪਾਰੀ ਵੀਰ ਲੈ ਗਏ ਆ।
ਅੱਛਾ, ਠੀਕ ਆ
ਹੁਣ ਵੀ ਮਈਆਂ ਧੱਕੇ ਨਾਲ ਰੁਕਦੀਆਂ, ਹੁਣ ਵੀ ਬੰਦੇ ਮੰਗਣ ਡੇ ਆ।
ਠੀਕ ਆ।
ਹਾਂਜੀ
ਤੇ ਅੱਜ ਹੁਣ ਪੰਜ ਮੱਝਾਂ ਤੇ ਤਿੰਨ ਗਾਵਾਂ ਜੀ।
ਹਾਂਜੀ, ਤਿੰਨ ਵੈੜਾਂ, ਇੱਕ ਤੋਕੜ ਗੱਭਣ ਵੈੜ ਬੜੇ ਰਿਕਾਰਡ ਵਾਲੀ ਹੈ।
ਠੀਕ ਆ, ਚਲੋ ਪਹਿਲਾਂ ਮੱਝਾਂ ਵਿਖਾ ਦਈਏ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਬੂਰੀ ਮੱਝ ਤੋਂ ਹੀ ਕਰ ਲਈਏ।
ਹਾਂਜੀ ਜੀ, ਸੂੰਡੀ ਝੋਟੀ
ਸੂਣ ਹੀ ਦਈ ਹੈ ਬਸ, ਹੁਣ ਜਦੋਂ ਬਹਿ ਗਈ ਤੇ ਇਹਨੇ ਖੁਰੀਆਂ ਕੱਢ ਦੇਣੀਆਂ ਬਾਹਰ।
ਆ ਖੋਲ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਜੀ ਬਾਰਾਂ ਕਿਲੋ ਤੋਂ ਬਾਹਰ ਦਊਗੀ ਝੋਟੀ, ਦੂਜਾ ਸੂਆ ਜੀ।
ਅੱਛਾ ਠੀਕ ਹੈ, ਹੋ ਸਕਦਾ ਵੀਡੀਓ ਬਣਦੇ ਬਣਦੇ ਸੂ ਹੀ ਪਵੇ।
ਹਾਂਜੀ, ਬਾਕੀ ਸਾਫ ਸੁਥਰੀ ਵੇਖੋ ਝੋਟੀ ਕਿੱਡੀ ਹੈ।
ਬਾਕੀ ਚਲੋ ਥੱਲਿਓਂ ਵੀ ਚੰਗੀ ਤਿਆਰ ਹੋ ਗਈ ਹੈ,
ਸੋਹਣੇ ਬੈਗ ਸੂਤਨਾ ਝੋਟੀ ਦਾ।
ਜਦੋਂ ਬਹਿ ਗਈ ਤੇ ਬੱਚਾ ਇਹਨੇ ਕੱਢ ਦੇਣਾ ਹੈ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਜੀ?
ਵੇਖੋ ਪਿੱਛੋਂ ਕਿੱਡੀ ਸਾਫ ਹੈ, ਵੇਖੋ ਲੇਵਾ।
ਕਿੰਨਾ ਰੱਖੀਏ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਆ।
ਹਾਂਜੀ,
ਕਰਨਾ ਕਮਾਂਦਾ ਨਾ ਹੋਰ
ਇਹ ਬਿਆਸੀ ਹਜ਼ਾਰ ਦੀ ਝੋਟੀ ਦੇ ਦਈਏ, ਦੇ ਦਾਂਗੇ ਪੂਰੇ ਅੱਸੀ ਹਜ਼ਾਰ ਦੀ ਝੋਟੀ।
ਅੱਸੀ ਦੀ ਦੇ ਦਈਏ।
ਵੇਖੋ ਕਿੱਦਾਂ ਦਾ ਕਿੱਦਾਂ ਥੱਲੇ ਵੱਲ ਲੱਗਾ ਝੋਟੀ ਦਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਤੁਹਾਨੂੰ ਦਿਖਾਉਣੀ ਆ,
ਇਹਨੂੰ ਵੀਰ ਜੀ ਪੰਜਵਾਂ ਦਿਨ ਸੂਈ ਜੀ ਮੈਂ ਇਹਨੂੰ ਦਸ ਕਿਲੋ ਬੋਲਾ ਹੀ ਹੋਊਗਾ ਥੱਲੇ।
ਇਹ ਥੱਲਿਓਂ ਪੂਰੀ ਸਫਾਈ ਜੀ।
ਵੇਖੋ ਮਹੀਂ ਦਾ ਲੇਵਾ, ਹੁਣ ਇਹ ਆਈ ਕੋ ਅੰਤੀ ਕੋ ਲੇਵੇ ਦਾ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਤੇਰਾਂ ਤੇਰਾਂ ਚੌਦਾਂ ਲੀਟਰ ਦਊਗੀ ਜਿੱਦਾਂ ਦੀ ਮਹੀਂ ਹੈ।
ਠੀਕ ਹੈ ਜੀ।
ਬਾਕੀ ਜਿਹੜਾ ਵੀਰ ਸਮਝਦਾਰ ਉਹਨੇ ਉਦਾਂ ਵੇਖਣਾ ਥਣ ਥਣ ਕਿੱਦਾਂ ਦਾ ਲੇਵਾ ਕਿੱਦਾਂ ਦਾ ਲੱਗਾ।
ਆ ਥਣ ਵੀ ਦੇਖ ਸਕਦੇ, ਬਾਕੀ ਅਗਲੇ ਪਿਛਲੇ ਥਣਾਂ ਦਾ ਸਾਈਜ਼ ਦਾ ਸਾਈਜ਼ ਲਗਭਗ ਇੱਕੋ ਜਿਹਾ ਹੀ ਆ। ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ।
ਇਹ ਚਵਾ ਕੇ ਤਾਂ ਲੱਗਾ ਮਈਆਂ ਨੂੰ ਕਿਤੇ ਕੰਨ ਨੂੰ ਗੱਲਾਂ ਚਵਾ ਤੋਂ ਨਹੀਂ ਮੈਂ ਕੋਈ ਫੀਲ ਹੋਊਗੀ ਕਿਤੇ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ।
ਵੇਖੋ ਲੇਵਾ,
ਥੱਲਿਓਂ ਚੰਗੀ ਬਣੀ ਹੈ।
ਗਾਈਆਂ ਗਾ ਚੱਲ ਗਾਈਆਂ ਲਈ ਫਿਰਦੀ ਹੈ। ਨਿੱਕਾ ਸਿੰਗ ਆ।
ਇਹਦੇ ਮਗਰ ਕੱਟਾ ਜੇ।
ਮਗਰ ਇਹਦੇ ਕੱਟਾ ਆ।
ਆ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ ਇਹਨੂੰ, ਅਰੇ ਬੋਲਾ ਹੀ ਹੋਊਗਾ ਕੱਟਾ ਮਗਰ।
ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ। ਬਾਕੀ ਇਹ ਆ ਵੀ ਇੱਥੇ ਆ ਕੇ ਵੇਖ ਲਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ ਕਿ ਇਹਦੀ ਵੀਡੀਓ ਪ੍ਰੋਪਰ ਕੱਦ ਦਾ ਪਤਾ ਨਹੀਂ ਲੱਗ ਪਾਉਂਦਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਹਾਂਜੀ, ਨੱਬੇ ਹਜ਼ਾਰ ਦੀ ਮਹੀਂ ਦੇ ਦਈਏ।
ਕਰਨੀ ਕੋਈ ਛੋਟ ਛਾੜ? ਦੋ ਛੱਡ ਦਈਏ ਹੋਰ।
ਹਾਂ ਨਾ, ਪਚਾਸੀ ਹਜ਼ਾਰ ਦੀ ਦੇਣੀ ਹੈ।
ਅੱਛਾ, ਪਚਾਸੀ ਹਜ਼ਾਰ ਦੀ।
ਵੇਖੋ ਇੱਧਰ ਲੇਵੇ ਦਾ ਅੰਤਰ ਕੀ ਹੈ ਇਹਦਾ।
ਠੀਕ ਆ,
ਇੱਕ ਵਾਰੀ ਮਾਰੋ ਲੇਵੇ ਤੇ ਕੈਮਰਾ, ਵੇਖੋ ਕੀ ਚੀਜ਼ਾਂ ਆ।
ਠੀਕ ਜੀ। ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ।
ਇੱਧਰ ਵੇਖੋ,
ਕੱਦ ਦੋਵਾਂ ਮੱਝਾਂ ਦਾ ਇਹਨਾਂ ਦਾ ਇੱਕੋ ਜਿਹਾ ਹੀ ਆ, ਬਾਕੀ ਆ ਮੱਝ ਭਾਰੀ ਆ। ਠੀਕ ਆ। ਹੁਣ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ।
ਪਹਿਲਾਂ ਝੋਟੀ ਹੈ ਵੀਰ ਜੀ, ਇਹ ਵੀ ਪਲੂਣ। ਮਗਰ ਵੇਖੋ ਬੱਚਾ, ਵੇਖੋ ਬੂਰੀ ਦੀ ਨੀਲੀ ਰਾਵੀ ਦੀ ਕੱਟੀ।
ਮਗਰ ਇਹਦੇ ਕੱਟੀ 'ਚ ਕੱਟੀ ਆ ਜਿਹੜੀ ਨੀਲੀ ਪੂਰੀ ਦੀ, ਬਿੱਲੀਆਂ ਅੱਖਾਂ ਵਾਲੀ।
ਬੱਚਾ ਛੱਡੀ ਓਏ ਹਲੇ ਵਜਨ ਤੋਂ ਅੱਚਾ ਲਾ ਕੇ ਵਿਖਾਉਂਦੇ ਆ, ਕੋਈ ਸੌ- ਵੀਰ ਕਵੇ ਨਾ ਵੀ ਘਰੇ ਕਿਤੇ ਰੌਲਾ ਕਰਦੀ ਹੋਵੇ।
ਬਾਕੀ ਝੋਟੀ ਆਪ ਝੋਟੀ ਮੋਹਰਾ ਦੀ ਆ ਤੇ ਬੱਚਾ ਮਗਰ ਜਿਹੜਾ ਵਾ ਨੀਲੀ ਪੂਰੀ ਦਾ ਵਾ।
ਤਾਜੀ ਸੂਈ ਹੈ, ਚੌਵਾਂ ਦਿਨਾਂ ਦੀ ਕੱਟੀ।
ਠੀਕ ਆ, ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਇਹ ਚਵਾਗ ਦਾ ਲੱਗਾ ਕਾਹਨੂੰ ਗੱਲਾਂ ਕਿਤੇ।
ਕਿੰਨਵਾਂ ਸੂਆ ਸੂਈ ਜੇ?
ਪਹਿਲਾਂ ਵੀਰ ਜੀ।
ਪਹਿਲਾ ਸੂਆ ਹੈ। ਪਸਮ ਗਈ ਜੇ ਵੀਰ ਜੀ?
ਹਾਂਜੀ ਹਾਂਜੀ, ਵੇਖੋ ਵੀਰ ਜੀ ਥਣ ਲੇਵਾ ਝੋਟੀ ਦਾ ਕਦੇ।
ਚਲੋ ਬੰਨੋ ਫਿਰ ਬੱਚਾ।
ਮਨ ਬੱਚਾ ਇੱਧਰ ਵਿਖਾਓ ਚਵਾ,
ਥੱਲੇ ਨਾ ਬਾਲਟੀ ਲੈ ਆਉਣੀ।
ਵੇਖੋ ਕਦੇ ਮੋਗੇ ਹੀ ਲੱਗੇ ਕਿਤੇ ਝੋਟੀ ਨੂੰ,
ਬਾਕੀ ਇਹ ਆ ਵੀ ਧਾਰ ਬਿਲਕੁਲ ਸਾਫ਼ ਹੈ ਤੇ ਹੈ ਵੀ ਠੰਡੀ ਸੀਲ ਹੈ।
ਬਹੁਤ ਸਾਫ ਝੋਟੀ।
ਆਹ ਦੇਖ ਸਕਦੇ ਥਣ ਇਹਦੇ। ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ।
ਹੋਰ
ਬਾਕੀ ਉਤਰਾ ਇਹ ਆ ਵੀ
ਅੱਜ ਵੀਰ ਜੀ ਸਵੇਰੇ ਝੋਟੀ ਸਾਡੇ ਕੋਲ ਆਈ ਸੱਤ ਸਾਢੇ ਸੱਤ ਵਜੇ ਨਾਲ ਚਵਾਈ ਹੋਈ ਹੈ ਝੋਟੀ ਦੀ।
ਠੀਕ ਆ,
ਦਸ ਕਿਲੋ ਹੀ ਬੋਲਾ ਆਂਦੇ, ਨੌ ਕਿਲੋ ਕਰਕੇ ਦੇਣੀ ਹੈ ਝੋਟੀ। ਵੇਖੋ ਝੋਟੀ ਦਾ ਲੇਵਾ ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ, ਤੇ ਕੱਦ ਵੇਖੋ ਝੋਟੀ ਦਾ ਪਹਿਲਾਂ ਦਾ ਹੀ।
ਕੱਦ ਕਾਠ ਪੱਖੋਂ ਉਮਰ ਦੇ ਹਿਸਾਬ ਨਾਲ ਚੰਗੀ।
ਤੇ ਸ਼ਕੀਨੀ ਵੀ ਵੇਖੋ ਸਿੰਗੀ ਕਦਾਂ ਦੀ ਲੱਗੀ ਝੋਟੀ ਨੂੰ। ਪਾਣੀ ਪੀਣਾ ਪੀ ਲੈਂਦੇ। ਫਿਰ ਵੇਖੋ
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਕਿੰਨਾ ਫਿਰ ਮੁੱਲ ਰੱਖਦੀ ਹੈ ਵੀਰ ਜੀ ਇਹਦਾ ਆਪਾਂ?
ਮੁੱਲ ਦਾ ਵੀਰ ਜੀ ਝੋਟੀ ਦਾ ਭਾਵੇਂ ਇੱਕ ਪੰਜ ਕਰੀਏ, ਲੱਖ ਦੀ ਦੇ ਦਈਏ,
ਹਾਂਜੀ, ਕਰ ਦਈਏ ਛੋਟ ਛਾਟ।
ਪਚਾਨਵੇਂ ਦੇ ਦਈਏ।
ਦੋ ਹਜ਼ਾਰ ਹੋਰ ਹੀ ਛੱਡ ਦਈਏ।
ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ, ਦੁੱਧ ਨੌ ਕਿਲੋ ਬੋਲਾ ਹੀ ਆ ਜੇ ਤੇ।
ਕਿੰਨਾ ਹੁਣ ਤਿਆਰ ਕਿੰਨਾ ਮੌਕੇ ਤੇ ਇਹਦੇ ਕੋਲ? ਅੱਛਾ,
ਹਾਂਜੀ, ਇਹ ਚੌਥਾ ਦਿਨ ਸੂਈ ਨੂੰ ਬੱਚਾ ਵੇਖ ਲਓ ਗੱਦੀ ਤਾਰੇ ਬੱਚਾ ਅਤੇ ਵੀਰ ਜੀ ਗਿਆਰਾਂ ਬਾਰਾਂ ਕਿਲੋ ਝੋਟੀ ਦਊਗੀ ਪਹਿਲੇ ਨੂੰ।
ਕਿੰਨਾ ਕੁ ਕਰੀ ਜਾਊਗੀ ਦੁੱਧ? ਠੀਕ ਹੈ ਜੀ,
ਉਹਦੇ ਦਸ ਕਿਲੋ ਆਂਦੇ, ਨੌ ਕਿਲੋ ਕਰਕੇ ਦੇਣੀ ਹੈ ਕਿ ਹੋਰ ਕਰ ਦਈਏ ਛੋੜ?
ਕਰ ਦੋ ਛੋਟ, ਜੱਸ ਨੋ ਕਰ ਦੋ ਪੂਰੀ ਫਿਰ।
ਪੂਰੇ ਪਚਾਸੀ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ, ਪਚਾਸੀ ਦੀ ਦੇ ਦੇਣੀ ਹੈ।
ਹਾਂ, ਇੱਧਰ ਵੇਖੋ, ਇੱਕ ਝੋਟੀ ਚੀਜ਼ਾਂ ਦੀ ਲੱਗੀਆਂ ਵੇਖੋ।
ਪਚਾਸੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਲੈ ਜੀ,
ਤੇ ਬਾਕੀ ਆਹ ਕੱਟੀ ਆ ਉਹਦੀ। ਤੇ ਹੁਣ ਇਹ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਣੀ ਆ।
ਇਹ ਵੀ ਪਹਿਲਾਂ ਝੋਟੀ ਸੂਈ ਜੇ ਵੀਰ ਜੀ।
ਠੀਕ ਹੈ, ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਆ, ਇਹਦੇ ਮਗਰ ਵੀ ਬੱਚਾ ਲਾ ਕੇ ਇਹਨੂੰ ਧਾਰਾ ਮਰਵਾ ਕੇ ਵਿਖਾਉਂਦੇ ਆ।
ਠੀਕ ਆ। ਤੇ ਇਹਦੇ ਕੋਲੋਂ ਤੇਰਾ ਦੁੱਧ ਕਿੰਨਾ ਤਿਆਰ ਹੈ?
ਹਾਂਜੀ, ਇਹਦੇ ਕੋਲ ਵੀਰ ਜੀ ਦਸ ਲੀਟਰ ਤੋਂ ਬਾਹਰ ਹੋ ਗਏ ਝੋਟੀ ਥੱਲੇ ਤਿਆਰ ਚਵਾ ਕੇ ਦੇਣਾ ਆ।
ਤਿਆਰ ਬਿਲਕੁਲ। ਠੀਕ ਹੈ। ਤੇ ਇਹਦੇ ਮਗਰ ਕੀ ਆ ਉਦਾਂ?
ਕਟਾ
ਅੱਛਾ, ਇਹਦੇ ਮਗਰ ਕੱਟਾ ਹੈ।
ਕਟਾ ਨਾ ਇਹਦੇ ਮਗਰ ਓਏ।
ਆਹ ਦੇਖ ਸਕਦੇ ਜੀ, ਇਹਦਾ ਕੱਟਾ ਵੀ ਜਿਹੜਾ ਛੱਡਤਾ ਥੱਲੇ। ਪਸਮ ਗਈ ਜੀ ਵੀਰ ਜੀ?
ਹਾਂਜੀ, ਵੇਖੋ ਇਹਦੇ ਚਵਾ ਵੀਰ ਜੀ ਦਾ ਝੋਟੀ ਦਾ ਵੇਖੋ,
ਇਹਦਾ ਵੀ ਜਿਹੜਾ ਸਾਫ਼ ਹੈ ਚਵਾ।
ਬਹੁਤ ਜ਼ਿਆਦਾ ਸਾਫ਼ ਹੈ ਪਈਆਂ ਦੇ ਚਵਾ। ਵੇਖੋ
ਮੈਂ ਹੋ ਜਾਣਾ।
ਠੀਕ ਹੈ ਜੀ।
ਵੇਖੋ, ਬਹੁਤ ਸਾਫ਼ ਹੈ ਚਵਾ।
ਬਾਕੀ ਥੱਲਿਓਂ ਵੀ ਸਾਫ਼ ਸਫਾਈ ਜੀ ਹੈ ਵੀ, ਤੇ ਥਣ ਵੀ ਇਹਦੇ ਤੇ।
ਉਹ ਮਰਜੀ ਭਾਵੇਂ ਦਸ ਉੱਠ ਉੱਠ ਕੇ ਇਹਦੇ ਥੱਲੇ ਬਈ ਇਹਨੂੰ ਪਰਵਾਹ ਵੀ ਲੈਦਾ।
ਠੀਕ ਹੈ। ਤੇ ਇੱਕ
ਇੱਧਰ ਦੇਖੋ ਧਾਰ ਕਿੱਥੋਂ ਤੱਕ ਜਾਂਦੀ,
ਤੇ ਆ ਥਣ ਤੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਵਾਰੀ, ਇੱਕ ਮਿੰਟ ਥਣ ਦਿਖਾ ਦਈਏ।
ਬਹੁਤ ਸਾਫ਼ ਹੈ ਵੇਖੋ।
ਚਲੋ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ।
ਹੁਣ ਓਏ ਜੋ ਵੀ ਦਵਾਂਗੇ ਵੀਰ ਜੀ, ਭਾਵੇਂ ਦੋ ਤੇ ਤਿੰਨ ਡੰਗ ਚ ਹੋਵੇ।
ਦਸ ਕਿੱਲੋ ਹੈਗਾ ਪੱਕਾ ਦੁੱਧ ਹੁਣ। ਤੇ ਆਹ ਬੱਚਾ ਜਿਹਦੇ ਸਾਹਮਣੇ ਆਪਣੀ ਸਮਝ ਨਾਲ ਕੋਈ ਲਾ ਲੇ ਕਿੰਨੇ ਚਿਰ ਦਾ ਵਾ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਮੈਨੂੰ ਵੀ ਪੁਆਇੰਟ ਆਉਣਾ।
ਵੇਖੋ ਤਾਂ ਲੈ ਝੋਟੀ ਨਹੀਂ ਲੈ ਲੈ। ਬਾਕੀ ਠੰਡੀ ਬੜੀ, ਫੇਰ ਬੈਰੂ ਭਾਵੇਂ ਆਵੇ।
ਤੇ ਇਹਦਾ ਤਰ੍ਹਾਂ ਕੀ ਮੁੱਲ ਜੀ?
ਆਹ ਵੇਖੋ, ਫੇਰ ਭਾਵੇਂ ਬੈਰੂ ਆ ਵੇਖੋ ਇੰਨੀ।
ਠੀਕ ਜੀ।
ਵੇਖੋ
ਕਿੰਨੇ ਦੀ ਦੇ ਦਈਏ?
ਲੇਵਾ ਕਿਦਾਂ ਦਾ ਗਾਂ ਨੂੰ ਇੱਕ ਵਾਰੀ ਕੈਮਰਾ ਮਾਰ ਕੇ ਵਿਖਾਓ।
ਬਾਕੀ ਗਾੜ ਵੀ ਇਹਦੀ ਚੰਗੀ ਹੋਣੀ ਆ।
ਬੜੀ ਗਾੜ ਦੋ ਕਿਲੋ ਵੀ ਇਹਦੀ ਗਾੜ ਹੋਣੀ ਹੈ।
ਦੱਸੀਏ ਮੁੱਲ ਫਿਰ ਇਹਦਾ?
ਮੁੱਲ ਇਹਦਾ ਪਚਾਸੀ ਹਜ਼ਾਰ ਦੀ।
ਅੱਛਾ,
ਹਾਂਜੀ,
ਕਿੰਨੇ ਦੀ ਦੇ ਦਈਏ?
ਇਹ ਬਿਆਸੀ ਹਜ਼ਾਰ ਦੀ
ਅੱਛਾ, ਪੂਰੇ ਅੱਸੀ ਦੀ।
ਦੇ ਦਾਂਗੇ। ਚਲੋ ਜੇ ਤੁਸੀਂ ਕਹਿ ਤਾ ਤੇ ਵੱਡੀ ਝੋਟੀ ਹੈ।
ਠੀਕ ਹੈ। ਤੇ ਹੁਣ ਇੱਕ ਆ ਮੱਝ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ?
ਹਾਂਜੀ ਹਾਂਜੀ, ਆਓ ਬੋਲ। ਚਾਰ ਮਹੀਨਿਆਂ ਦੀ, ਚਾਰ ਕਿਲੋ ਦੁੱਧ ਹੋਊਗਾ ਵੀਰ ਜੀ।
ਅੱਛਾ,
ਹਾਂਜੀ, ਚਵਾ ਇੱਕ ਨੰਬਰ ਹੋਊਗਾ।
ਬਾਕੀ ਇਹ ਆ ਵੀ ਚਲੋ ਉਮੀਦ ਹੈ ਸੱਜਣ ਨੇ ਚੰਗਾ ਕੱਢਿਆ ਨਾ ਦੁੱਧ।
ਚੌਦਾਂ ਪੰਦਰਾਂ ਕਿਲੋ ਦੁੱਧ ਹੁੰਦੀ ਸੱਜਣ, ਬੜੇ ਦੁੱਧ ਵਾਲੀ ਨਹੀਂ ਹੈ।
ਠੀਕ ਹੈ। ਤੇ ਉਹ ਜਿਹੜਾ ਅੰਦਰ ਬੱਚਾ ਵੱਜਾ ਆ, ਜਿਹੜੀ ਦੋ ਨੰਬਰ ਤੇ ਮੱਝ ਵਿਖਾਈ ਉਹਦਾ ਜੇ?
ਹਾਂਜੀ, ਉਹ ਤਾਜ਼ਾ ਉਹ ਲੋ ਵੀ ਬਿਲਕੁਲ ਤਾਜ਼ਾ ਬੱਚਾ ਜੀ।
ਹਾਂ, ਤਾਜ਼ੇ ਬੱਚਾ ਜਿਹੜੀ ਦੋ ਨੰਬਰ ਤੇ ਮੱਝ ਤੁਹਾਨੂੰ ਦਿਖਾ,
ਇਹਨਾਂ ਨਾੜੂ ਦੇ ਨਾਲ ਹੀ ਇੱਕ ਦੂਜੇ ਝੱਟ ਕੇ ਲਾ ਦਿੰਦੇ ਬੱਚੇ ਲਾਗੇ ਲੱਗੀ, ਤਾਜ਼ੇ ਬੱਚੇ ਆ।
ਤਾਜ਼ੇ ਬੱਚੇ। ਠੀਕ ਹੈ ਜੀ। ਤੋਰੋ ਫਿਰ ਇਹਨੂੰ,
ਖੋਲੋ ਇਹਨੂੰ, ਵੇਖੋ ਮਹੀਨਾ ਕਰ ਦੇ ਕਟਾ ਲੈ।
ਆਜੋ ਲੈ ਆਓ।
ਬਾਅਦ ਚ ਪਾਣੀ ਡਾਲ ਦੇਣਾ ਬੰਨ ਬੰਨ।
ਤੇ ਥਾਣੇ ਦੇ ਵੀ ਦੇਖ ਸਕਦੇ ਜੀ ਇੱਕ ਵਾਰੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਉਹ ਬੱਚਾ ਖਿੱਚੋ ਚੁੰਗਿਆ ਬੱਚਾ ਬੰਨ ਕੇ ਅੰਦਰ।
ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਮੰਗਣ ਨੂੰ ਜੋ ਮਰਜ਼ੀ, ਪਚਵੰਜਾ ਹਜ਼ਾਰ ਦੀ ਮਹੀਂ ਦੇਣੀ ਆ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਕੱਦ ਵਜਨ ਦੀ ਠੀਕ ਆ।
ਹਜ਼ਾਰ ਛੱਡ ਦਾਂਗੇ ਪਚਵੰਜਾ ਚੋਂ।
ਅੱਛਾ,
ਹਾਂ ਨਾ, ਤਰਵੰਜਾ ਹਜ਼ਾਰ ਦੀ ਮਹੀਂ ਦੇਣੀ, ਪੰਜਾਹ ਬਵੰਜਾ ਹਜ਼ਾਰ ਦੀ ਉਦਾਂ ਹੀ ਆ ਵੀਰ ਜੀ ਮਹੀਂ। ਛੇ ਮਹੀਨਿਆਂ ਦੀ ਗੱਭਣ, ਦੁੱਧ ਵੀ ਚਾਰ ਕਿਲੋ, ਚਵਾਪ ਸਮਾ ਇੱਕ ਨੰਬਰ ਦੀ।
ਠੀਕ ਹੈ। ਸੱਜਰ ਕਿੰਨਾ ਕੁ ਦੁੱਧ ਚਵਾ ਦਿੰਦੀ?
ਦੁੱਧ ਵੀਰ ਜੀ ਚੌਦਾਂ ਕਿਲੋ ਤੋਂ ਬਾਹਰ ਦੋ ਸੱਜਰ। ਜਿੱਦਾਂ ਤਿਆਰ ਮਹੀਂ ਹੋਊਗੀ ਨਾ ਚੌਦਾਂ ਕਿਲੋ ਦੁੱਧ ਦਊਗਾ, ਤੁਹਾਡੇ ਘਰੇ ਮੈਂ ਬਣ ਜੇ ਆਪਣੇ ਜਿੰਨੇ ਮੁੱਲ ਵਾਲੇ ਤੁਹਾਨੂੰ ਦਸ ਹਜ਼ਾਰ ਮਹੀਂ ਮਹਿੰਗੀ ਲਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਦੁੱਧ ਵਾਲੀ ਰਿਸ਼ਤੇਦਾਰਾਂ ਕੋਲ ਮਹੀਂ ਲਈ ਬਹੁਤ ਦੁੱਧ ਦਿੰਦੀ ਹੈ।
ਤੇ ਗਾਵਾਂ ਦਿਖਾ ਦਈਏ ਨਾ।
ਹਾਂਜੀ, ਸੱਤ ਕਿਲੋ ਦੁੱਧ ਦੀ
ਆ ਜਿਹੜੀਆਂ ਵਾ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਪਹਿਲਾਂ ਕਿਹੜੀ ਵਿਖਾ ਦਈਏ ਵੀਰ ਜੀ?
ਆ ਤੋਕੜ ਗੱਭਣ ਵੀਰ ਜੀ,
ਆਹ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਹੈ ਵੀ।
ਬਹੁਤ ਰਿਕਾਰਡ ਵਾਲੀ ਵੀਰ ਜੀ ਦੁੱਧ ਵਾਲੀ। ਦੇਖੋ
ਕਿੰਨੇ ਚਿਰ ਦੇ ਚੈੱਕ ਪਾਸੇ ਵੀਰ ਜੀ ਇਹ?
ਵੀਰ ਜੀ ਨੂੰ ਪਹਿਲੀ ਤਰੀਕ ਤੋਂ ਸਤਵਾਂ ਮਹੀਨਾ ਲੱਗਣਾ। ਫੌਜੀ ਬੰਦਾ ਜਿਹਦੇ ਕੋਲ ਲਈ ਆ, ਨੰਬਰ ਕਹੋਗੇ ਕੋਈ ਨੰਬਰ ਵੀ ਉਹਦਾ ਦਵਾਂਗੇ।
ਅੱਛਾ,
ਹਾਂਜੀ, ਦੁੱਧ ਵੀ ਥੱਲੇ ਉਹ ਅੱਠ ਕਿਲੋ ਆਂਦੇ, ਸੱਤ ਕਿਲੋ ਦੁੱਧ ਕਰਕੇ ਦੇਣੀ ਆ।
ਠੀਕ ਹੈ।
ਚੋ ਕੇ ਦੋ ਡੰਗ ਤਸੱਲੀ ਕਰਕੇ ਕੋਈ ਖੜੇ, ਭਾਵੇਂ ਸੱਤ ਕਿਲੋ ਦੁੱਧ ਹੋਊਗਾ ਲੈ ਜੇ, ਸੱਜਰ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਜੀ।
ਤੋਰੋ ਫਿਰ ਇਹਨੂੰ।
ਬਾਕੀ ਇੱਧਰ ਵੇਖੋ, ਕੋਈ ਨੂੰ ਰੱਸੀ ਨਹੀਂ, ਪਹਾੜਾਂ ਨਹੀਂ ਮੈਂ ਇੱਧਰ ਵੇਖੋ,
ਠੀਕ ਹੈ,
ਕੋਈ ਲੋੜ ਨਹੀਂ ਇਹ ਤਾਂ ਉਸੇ ਵੇਲੇ ਪਸੰਦ ਪੈਂਦੀ ਹੈ। ਤੇ ਲੋ ਇੱਧਰ ਆ ਗਈ ਉਹ ਪਵੇ ਨਾ ਯਾਰ ਪਤਾ ਵੇਖੋ,
ਠੀਕ। ਚਲੋ ਕਈ ਵਾਰੀ ਡਰ ਵੀ ਜਾਂਦਾ ਪਸ਼ੂ। ਠੀਕ ਹੈ,
ਵੇਖੀ।
ਬਹੁਤ ਸਾਫ ਹੈ ਧਾਰ। ਵੇਖੋ ਆ ਪਿਛਲੇ ਥਣਾਂ ਦੀ ਵਿਖਾ ਦਿਓ। ਵੇਖੋ ਇਹ ਦੁੱਧ ਨਹੀਂ ਨਹੀਂ ਸੂ ਪੈਣਾ ਇਹਨੇ।
ਚਲੋ ਖੋਲੋ ਫਿਰ, ਤੋਰ ਦੀ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ, ਕੱਦ ਕਾਠ ਚੰਗਾ।
ਵੱਡੀ ਵੈੜ ਹੈ, ਯਾਦਗਾਰ ਦੇਖੋ ਕਿੱਡੀ ਵੈੜ ਦੀ। ਰੱਸਾ ਚੁੱਕ ਪੈਣਾ ਜੋ ਲੈ ਆ
ਬਾਕੀ ਇਹ ਆ ਵੀ ਹੈਗੇ ਵੀ ਕ੍ਰੋਸ ਪੰਚ ਆ, ਤੇ ਬਾਕੀ ਚੰਗੇ ਦੁੱਧ ਵਾਲੀ ਦੱਸਦੇ ਵੀ ਜਾਣੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਚੰਗੀਆਂ ਲੱਗੀਆਂ ਵਾ ਇਹਦੀਆਂ।
ਯਾਰ ਸੀਗਾ ਪੁੱਤ ਵੀਰ ਜੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਦਾ ਵੀਰ ਜੀ ਪੈਂਤੀ ਹਜ਼ਾਰ ਜੇ।
ਅੱਛਾ, ਤੇ ਕਿੰਨੇ ਦੀ ਦੇ ਦੇਣੀ?
ਹਾਂਜੀ, ਦੱਸੋ ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ।
ਕਰ ਦੋ ਆਪ ਹੀ। ਬੱਤੀ ਹਜ਼ਾਰ ਦੀ?
ਤੀਹ ਦੀ।
ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ।
ਹਾਂਜੀ, ਦੋ ਹਜ਼ਾਰ ਤੀਹ ਚੋਂ ਹੀ ਛੱਡਣਾ, ਅਠਾਈ ਹਜ਼ਾਰ ਦੀ ਛੋੜ ਹੀ ਕਰਨੀ ਹੈ।
ਕੀ ਕਰਨੀ ਇਹ ਚ? ਅੱਛਾ, ਅਠਾਈ ਹਜ਼ਾਰ ਤੇ ਛੋਟ ਕਰਨੀ ਹੈ।
ਵੇਖੋ ਥਣ ਕਦਾ ਨਾ ਵੀਹ ਬਾਈ ਕਿਲੋ ਸੱਜਰ ਦੁੱਧ ਦਿੰਦੀ ਹੈ, ਵੱਡੀ ਵੈੜ ਆ।
ਠੀਕ ਹੈ ਜੀ।
ਹੋਰ ਅਸੀਂ ਬਣੀ
ਤੇ ਹੁਣ ਇੱਕ ਆ ਵੈੜ ਤੁਹਾਨੂੰ ਦਿਖਾਉਣੀ ਆ।
ਦੋਦੀ ਵੱਛੀ ਆ ਵੀਰ ਜੀ ਇਹ।
ਦੋ ਦੰਦ ਆ ਮੂੰਹ ਕਹਿੰਦੇ ਤੇ ਸੂਆ ਪਹਿਲਾਂ ਹੀ ਆ।
ਜੇ ਦੋ ਦੰਦ ਹੋਊਗੀ ਤਾਂ ਫੜੇ ਨਾ ਹੋਊਗੀ ਛੱਡ ਜੇ।
ਅੱਛਾ, ਠੀਕ ਆ।
ਹਾਂਜੀ, ਆਹ ਜੇ ਵੱਛੀ ਮਗਰ ਤੇ ਬਹੁਤ ਅਸੀਂ ਬੰਨਿਆ।
ਮਗਰ ਵੀ ਇਹਦੇ ਵੱਛੀ ਆ। ਉਹ ਤਾਂ ਠੰਡੀ ਸੀਲ ਜੇ।
ਠੰਡੀ ਵੀਰ ਜੀ, ਹੁਣੇ ਧਾਰਾ ਮਾਰ ਕੇ ਵਿਖਾਉਣੇ ਆ। ਐਡੀ ਠੰਡੀ ਲੈ
ਠੀਕ ਹੈ, ਚਵਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ।
ਰੱਸੀ ਪਾ ਲੈਂਦੇ, ਡਰਨਾ ਨਹੀਂ। ਵੇਖੋ ਵੀਰ ਜੀ ਥਣ ਵੱਛੀ ਦਾ ਕਿਤੇ,
ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਵੇਖੋ ਕਿਤੇ ਚਵਾ ਵੱਛੀ ਦਾ। ਤੇ ਬਾਕੀ ਆ ਵੇ ਦੁੱਧ ਇਦਾਂ ਦਾ ਜਿੱਦਾਂ ਮਈਆਂ ਦਾ ਹੁੰਦਾ ਆ। ਪਹਿਲੇ ਥਾਂ ਦਾ ਵੇਖਿਓ, ਵੇਖੋ
ਬਾਕੀ ਇਹ ਆ ਵੀ ਚਵਾ ਸਾਫ਼ ਆ ਤੇ ਹੈ ਠੰਡੀ ਆ ਤਰ੍ਹਾਂ।
ਦੋਂਦੀ ਮੂੰਹ ਹੋਊਗੀ ਵੱਛੀ।
ਠੀਕ ਆ।
ਵੇਖੋ ਵੀ ਵੱਛੀ ਦਾ ਕੱਦ ਕਾਠ ਕੀ ਆ।
ਤੇ ਹੈਗੀ ਨਿੱਗਰ ਬਹਾਨੇ ਦੀ ਆ।
ਨਾਲੇ ਆਈ ਵੱਛੀ ਅੱਜ ਆ, ਵੱਛੀ ਦਿਹਾੜੀ ਕਿਤੇ ਵੰਡ ਛੰਡ ਖਾ ਗਈ, ਦੁੱਧ ਪੰਦਰਾਂ ਲੀਟਰ ਤੋਂ ਬਾਹਰ ਦੇ ਜੂਗੀ।
ਠੀਕ। ਹੁਣ ਕਿੰਨਾ ਜੇ
ਹੁਣ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਹੋਊਗਾ ਜੇ, ਤਾਜ਼ਾ ਬੱਚਾ ਜੇ।
ਹੈਗਾ ਜੇ ਪੱਕਾ ਦੁੱਧ?
ਚਵਾ ਕੇ ਦੇਣਾ ਵੀਰ ਜੀ, ਸੌਦਾ ਕੋਈ ਕਰ ਲੇ, ਸਾਈ ਕਰ ਲੇ, ਨਹੀਂ ਆ ਸਕਦਾ ਦੋ ਟਾਈਮ ਵੀਡੀਓ ਕਾਲ ਤੇ ਚਵਾ ਵੀ ਬੈਠ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ।
ਚੱਲ ਇੱਥੇ ਹੀ ਆ ਬੱਚਾ, ਚੱਲ ਚੱਲ ਇੱਥੇ ਹੀ ਆ ਬੱਚਾ। ਵੇਖੋ ਵੱਛੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਗਰਮੀਆਂ 'ਚ ਚੋਣ ਲਈ ਚੰਗੀ ਆ।
ਪਲੀ ਵੱਛੀ ਆ। ਥਣ ਵੇਖੋ ਕਿਦਾਂ ਲੱਗਾ ਵੈੜ ਨੂੰ।
ਫਿਕਸ ਜਿਹਾ ਬਹਾਨਾ ਵਾ ਇਹਦਾ।
ਇੱਧਰ ਅਗਰ ਬੰਨੇ ਮਾਰੋ ਕੈਮਰਾ, ਵੇਖੋ ਆਓ ਇੱਧਰ ਨੂੰ।
ਆਹ ਦੇਖ ਸਕਦੇ ਜੀ। ਦੱਸੀਏ ਫਿਰ ਇਹਦਾ ਮੁੱਲ।
ਮੁੱਲ ਤੇ ਵੱਛੀ ਦੇ ਵੀਰ ਜੀ ਭਾਵੇਂ ਪੰਜਾਹ ਹਜ਼ਾਰ ਕਰਦੀ, ਦੋਂਦੀ ਆ ਮੂੰਹ, ਦੰਦ ਵੀ ਲਾਉਂਦੇ ਤੈਨੂੰ ਵਿਖਾਲ ਦਿੰਦੇ ਆ,
ਠੀਕ, ਦਿਖਾ ਦਈਏ ਦੰਦ। ਠੀਕ ਆ।
ਪਿਓਰ ਦੋ ਦੰਦ ਆ।
ਆਹ ਦੇਖ ਸਕਦੇ ਪਿਓਰ ਦੋ ਦੰਦ। ਠੀਕ ਆ। ਕਿੰਨੇ ਦੀ ਜੈਸ ਨੋ ਕਰਨੀ ਹੈ?
ਵੱਛੀ ਦੇ ਪੰਜਾਹ ਹਜ਼ਾਰ ਦੀ ਆ।
ਅੱਛਾ,
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਈਏ,
ਬਤਾਲੀ ਦੀ ਦੇ ਦਈਏ।
ਚਾਲੀ ਦੀ, ਚਾਲੀ ਹਜ਼ਾਰ ਦੀ ਵੱਛੀ ਤੇ ਵੀਰ ਜੀ ਪੰਜਾਹ ਹਜ਼ਾਰ ਦੀ ਸਾਡੇ ਘਰੋਂ ਵਿਕਦੀ ਹੈ।
ਅੱਛਾ, ਚਾਲੀ ਹਜ਼ਾਰ ਦੀ ਦੇ ਦੇ। ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਚਲੋ ਹੁਣ ਜਿਹੜੀ ਆ ਗੱਭਣ ਜੇ,
ਇਹ ਗੱਭਣ ਜੇ, ਇਹ ਵੇਖੋ ਗਰਮੀ ਦਾ ਤੋਹਫਾ, ਇੱਧਰ ਵੇਖੋ, ਏਦਾਂ ਹੀ ਬੈਠੇ ਰਹੋ ਭਾਵੇਂ।
ਇਹ ਵੀ ਇਸ ਤਰ੍ਹਾਂ ਹੀ ਆ।
ਵੱਛੀ ਉਹ ਲਾਣੀ ਠੰਡੀ ਧੀਰੀ ਹੋਊਗੀ।
ਠੀਕ ਹੈ।
ਇਹ ਵੀਰ ਜੀ ਬਣੀ ਬੜੀ ਸੀ, ਆਹ ਵੱਛੀ ਸਾਰੀ ਚੁੰਗੀ ਇਹਨੂੰ।
ਤੇ ਥਾਣੇ ਦੇ ਤੇ। ਅੱਛਾ ਜੀ। ਅੱਛਾ,
ਰਾਤੀ ਨਾ ਅਸੀਂ ਲਾਗੇ ਬੰਦੀ ਇੱਥੇ ਲਾਗੇ ਜਿਹੜੀ ਚੰਗਾਉਣੀ ਤੇ ਇਹਨੇ ਸਵੇਰੇ ਵੇਖਿਆ ਸਾਰੀ ਚੰਗਾ ਖੜੀ।
ਠੀਕ ਆ।
ਹਾਂਜੀ,
ਚਲੋ ਤੋਰੋ। ਕਿੰਨੇ ਕੁ ਦੁੱਧ ਵਾਲੀ ਉਸ ਤਰ੍ਹਾਂ ਇਹ?
ਦੁੱਧ ਇਹਦਾ ਵੀਰ ਜੀ ਵੀਰ ਜੀ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਲੈ ਕੇ ਦੇਵਾਂਗੇ ਇਹਦੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ, ਘਰੇ ਘਰੇ, ਵਧੀਆ ਵਧੀਆ ਵਧੀਆ। ਹੈਲੋ, ਆਵਾਜ਼ ਨਹੀਂ ਆਉਂਦੀ। ਹੈਲੋ ਹੈਲੋ, ਉਹ ਬੇਟਾ ਬੋਲੋ ਵੇਖ ਲਓ ਵੀਰ ਜੀ ਵੱਛੀ ਕਿੱਦਾਂ ਦੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ? ਹਾਂਜੀ, ਗਰਮੀਆਂ 'ਚ ਚੋਣ ਵਾਲੀ ਆ।
ਮੁੱਲ ਇਹਦਾ ਪੰਜਾਹ ਕਰ ਲਈਏ,
ਜਾਇਜ਼ ਹੀ ਕਰ ਦਈਏ ਵੀ।
ਦੱਸੋ ਕਿੰਨੇ ਦੇ ਦਈਏ?
ਪੰਤਾਲੀ ਹਜ਼ਾਰ ਦੀ ਦੇ ਦਈਏ।
ਚਾਲੀ ਦੇ ਦਈਏ।
ਅੱਛਾ, ਚਾਲੀ ਹਜ਼ਾਰ ਦੀ। ਕੀ ਕਰਨੀ ਛੋਟ ਛਾਟ ਹੋਰ?
ਹਾਂਜੀ, ਦੱਸੋ।
ਕਰ ਦਿਓ ਆਪ ਹੀ।
ਪੈਂਤੀ ਹਜ਼ਾਰ ਚ ਛੋੜੀ ਹੋਣੀ ਇਹਦੀ।
ਅੱਛਾ, ਇਹਦੀ ਪੈਂਤੀ ਹਜ਼ਾਰ ਚ।
ਵੇਖ ਲਓ ਵੱਛੀ ਕਿੱਦਾਂ ਦੀ ਆ, ਅਸੀਂ ਮੁੱਲ ਲਈ ਆ। ਸਾਡੀ ਕਿਹੜੀ ਘਰ ਦੀ, ਇੱਧਰ ਵੇਖੋ ਵੱਛੀ ਕੇ ਸੀਲੀਆਂ, ਦੁੱਧ ਵੀ ਪੰਦਰਾਂ ਲੀਟਰ ਤੋਂ ਬਾਹਰ ਦਊਗੀ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਤੇ ਠੀਕ ਹੈ, ਬਾਕੀ ਇਹ ਆ ਵੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਤਸੱਲੀ ਕਰਕੇ ਖੜੇ। ਆਈ ਛੋੜ ਦੂੰ।